ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜ਼ੀ ਸੂਈ ਝੋਟੀ ਦਿਖਾਉਣੀ ਹੈ ਤੇ ਇੱਕ ਦਿਖਾਉਣੀ ਹੈ ਗੱਭਣ ਵੈੜ, ਦੋ ਨਗ ਵਿਕਰੀ ਵਾਲਿਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਜੀਤ ਸਿੰਘ, ਪਿੰਡ ਕੋਟ ਦੋਨਾ ਬਾਈ, ਜ਼ਿਲ੍ਹਾ ਬਰਨਾਲਾ।
ਪਿੰਡ ਕੋਟਦੋਨਾ, ਜ਼ਿਲ੍ਹਾ ਬਰਨਾਲਾ, ਵਾਹਿਗੁਰੂਪੁਰਾ ਕੋਠੇ ਆ ਗਏ ਆਪਣੇ।
ਹਾਂ ਬਾਈ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
8847212393।
88472 21393।
21393। ਹਾਂ ਬਾਈ।
ਜਿਹੜੇ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ। ਅੱਜ ਕਿੰਨਵਾਂ ਦਿਨ ਆ ਸੂਈ ਨੂੰ?
ਇਹਨੂੰ ਛੇਵਾਂ ਦਿਨ ਅੱਜ।
ਛੇਵਾਂ ਦਿਨ ਸੂਈ ਨੂੰ ਆ। ਬੱਚਾ ਆ ਗਿਆ ਮੇਲ ਕਾਫ ਕੱਟਾ ਹਨਾ?
ਹਾਂ ਬਾਈ।
ਤੇ ਕੱਟਾ ਵੀ ਚੰਗਾ ਵਧੀਆ ਨਸਲ ਦਾ ਹਨਾ?
ਵਧੀਆ ਨਸਲ ਦਾ।
ਜੀ, ਤੇ ਦੁੱਧ ਕਿੰਨਾ ਕੁ ਹਾਜ਼ਰ ਹੁਣ?
ਦੁੱਧ ਹੁਣ ਇਹਦੇ ਥੱਲੇ 10 ਲੀਟਰ ਤਿਆਰ ਹੈ।
10 ਲੀਟਰ ਜਮਾ ਦੋ ਟਾਈਮ ਚਵਾ ਕੇ ਦੇ ਦਾਂਗੇ?
ਹਾਂ, ਚਵਾ ਕੇ ਬਾਈ।
ਜੇਰ ਜੱਪਾ ਧਾਰ ਤੂੰ ਰੋਕਿਆ?
ਜਮਾਂ ਓਕੇ ਆ ਸਾਰੀ।
ਅੱਛਾ, ਕੋਈ ਭੂਰ ਸਰਲਾ ਟੁੱਟਦੀ ਮੁੱਕਦੀ?
ਨਾ, ਜਮਾ ਓਕੇ, ਧਾਰ ਵਾਲੇ ਦੋ ਡੰਗ ਚੋ ਕੇ ਲੈ ਜੇ।
ਜੀ, ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ ਤੇ ਬਾਕੀ ਪਿੰਡੇ ਤੇ ਨਾੜਾਂ ਨੂੜਾਂ ਬੜੇ ਚੰਗੇ ਦਿਖਾਈ ਦਿੰਦੀਆਂ ਹਨਾ। ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ ਬਾਈ 1.45।
ਮੌਕੇ ਤੇ ਗੁੰਜਾਇਸ਼ ਹੋ ਜਾਊਗੀ?
ਮੌਕੇ ਤੇ ਮਾਣ ਤਾਨ ਹੋ ਜੂ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਦੂਜਾ ਸੂਆ ਝੋਟੀ ਸੂਈ ਆ, ਨਵੇਂ ਹਾਣ ਦੇ ਵਿੱਚ ਆ ਤੇ ਬਾਡੀ ਬਣਤਰ ਸੁਨੱਖਾਪਣ ਤੇ ਫਿਟਨੈਸ ਲੇਵੇ ਦੀ। ਰੇਟ ਵੀ ਵੀਰਾਂ ਨੇ ਕਰਤਾ ਵਿੱਚ ਹੀ 1,45,000 ਰੁਪਿਆ। ਤੇ ਅੰਦਾਜ਼ਾ ਬਾਈ ਜੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਪਾ ਦੂ 13 14 ਲੀਟਰ 14 ਲੀਟਰ।
ਠੀਕ ਆ, ਪਲੂਣ ਦਾ ਚੰਗਾ ਪਾਇਆ ਵਾ।
ਹਾਂ ਬਾਈ, 12 ਲੀਟਰ ਕੱਢਿਆ ਭਲੂਣ।
ਸੋ ਪਲੂਣ ਦਾ 12 ਲੀਟਰ ਦੁੱਧ ਦਿੱਤਾ ਵਾ, ਤੁਸੀਂ 14 ਲੀਟਰ ਦੁੱਧ ਮੰਨ ਕੇ ਪਰਚੇਸ ਕਰ ਲਿਓ। ਤੇ ਬਾਕੀ ਬਿਲਕੁਲ ਕਾਲਾ ਰੰਗ ਸੱਪ ਵਰਗਾ, ਜਾਮਣ ਵਰਗਾ, ਇਹ ਲਾਲੀਆਂ ਮਾਰਦਾ ਵਿੱਚ ਤੇ ਨਾੜਾਂ ਨੂੜਾਂ ਪਿੰਡੇ ਤੇ ਬਹੁਤ ਆ। ਸਿਰਫ 4 ਇੰਚੀ ਵਾਲ ਥੱਲੋਂ ਪੂਛ ਦੇ ਵਾਈਟ ਆ, ਚੰਗੀ ਮੋਹਰਾਂ ਦੇ ਵਿੱਚ ਪੈਂਦੀ ਜਿਹੜੇ ਹਵਾਨੇ ਦੇ ਆਪਾਂ ਨੂੰ ਨਾੜਾਂ ਵਗੈਰਾ ਚਾਹੀਦੀਆਂ, ਉਹ ਵੀ ਦੇਖੋ ਸੋਹਣੀਆਂ ਦਿਖਾਈ ਦਿੰਦੀਆਂ।
ਆ ਸਰੀਰ ਤੇ ਬਰੀਕੀ ਦੇਖ ਕੇ ਮੈਂ ਇਹਦੇ ਨਾਲ।
ਠੀਕ ਆ, ਪਿੰਡੇ ਤੇ ਵੀ ਨਾੜਾਂ ਦਿਖਾਈ ਦਿੰਦੀਆਂ ਹਨਾ। ਤੇ ਬਾਕੀ ਕੱਟਾ ਵੀ ਚੰਗੇ ਸੀਮਨ ਦਾ ਆ ਗਿਆ ਵਿੱਚ ਹਨਾ, ਸੋਹਣਾ ਸਾਹਣ ਤਿਆਰ ਕਰਨ ਵਾਲਾ ਮਗਰ। ਤੇ ਅੱਗੇ ਵੀਰੇ 2 ਨੰਬਰ ਤੇ ਆਪਾਂ ਗਾਂ ਦੇਖ ਰਹੇ ਹਾਂ ਗੱਭਣ, ਇਹ ਸੂਆ ਕਿਹੜਾ ਸੂਰੀ ਹੈ ਜੀ?
ਇਹ ਬਾਈ ਤੀਜਾ ਸੂਆ ਸੂਗੀ।
ਤੀਜਾ ਸੂਆ। ਪਿਛਲੀ ਵਾਰ ਦੁੱਧ ਕਿੰਨਾ ਕੁ ਪਾਇਆ ਨੇ?
ਦੁੱਧ ਇਹਨੇ 30 ਲੀਟਰ ਦਿੱਤਾ ਪਿਛਲੀ ਵਾਰ।
ਤਾਂ ਪਿਛਲੇ ਸੂਏ ਆਪਾਂ ਨੂੰ 30 ਕਿਲੋ ਦੁੱਧ ਇਹਨੇ ਚਵਾਤਾ। ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਬਾਕੀ?
ਦਿਨ ਬਾਈ ਇਹਦੇ 2 ਤਰੀਕ ਨੂੰ ਪੂਰੇ ਹੋਣੇ ਨੇ।
ਅੱਛਾ, 2 ਤਰੀਕ ਨੂੰ ਦਿਨ ਪੂਰੇ ਆ, ਅੱਜ ਹਾਲੇ ਲਗਭਗ ਵੀ ਲੈਂਦੀ 8-9 ਦਿਨ ਹਨਾ।
ਹਾਂ, ਅੱਜ 22 ਤਰੀਕ ਹੋ ਗਈ।
ਜੀ, ਰੇਟ ਇਹਦਾ ਕੀ ਰਹੂਗਾ?
ਰੇਟ ਬਾਈ 1,40,000।
ਮਾਨਤਾਨ ਹੋ ਜਾਊਗਾ?
ਮਾਣ ਤਾਨ ਹੋ ਜੂ।
ਸੀਮਨ ਚੰਗਾ ਲੱਗਿਆ ਵਾ?
ਸੀਮਨ ਚੰਗੇ ਨੇ।
ਅੱਛਾ, ਕਹਿੰਦਾ ਵਾ ਐਤਕੀ 30 ਤੋਂ ਪਾਰ ਮੰਨ ਕੇ ਲੈ ਲੇ ਬੰਦਾ।
ਹਾਂ ਹਾਂ, ਪਾਰ ਦੂ ਬਾਈ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ, ਕੱਦ ਕਾਠ ਵਗੈਰਾ ਦੇਖੋ ਬੈੜ ਦਾ। ਤੀਜਾ ਸੂਆ ਸੂਰੀ ਆ, ਰੇਟ 1,40,000 ਰੁਪਿਆ, ਚੰਗਾ ਵਜਨ ਵਜੂਦ ਆ। 30 ਕਿਲੋ ਦੁੱਧ ਦੱਸਦੇ ਆ ਕਿ ਇਹਨੇ ਦੂਜੇ ਸੂਏ ਦਿੱਤਾ। ਅੱਜ ਸੂਣ ਦੇ ਵਿੱਚ ਇਹਦੇ 9-10 ਦਿਨ ਬਾਕੀ ਆ। ਕਹਿੰਦਾ ਵਾ ਚੰਗਾ ਵੀਰ ਸਾਹਮਣੇ ਨਾਲ ਹੋਇਆ 34 35 ਵੀ ਮੌਸਮ ਠੰਡਾ ਪਾ ਸਕਦੀ ਐ ਐਤਕੀ ਦਾ ਹਨਾ।
ਮੌਜ ਨਾਲ।
ਸੋ ਚੰਗੀ ਕੇਅਰ ਕਰਾਂਗੇ, ਆਪਾਂ ਨੂੰ 30 ਤੋਂ ਪਲੱਸ ਹੀ ਵੈੜ ਨੇ ਦੁੱਧ ਦੇਣਾ। ਤੇ ਬਾਕੀ ਚਾਹੇ ਹੱਥੀਂ ਚਵਾਈ ਕਰਿਓ ਚਾਹੇ ਮਸ਼ੀਨੀ, ਤੇ ਡਬਲ ਕੱਦ ਬੈੱਡ ਵਾਲੀ ਵੈੜ ਆ, ਚੰਗਾ ਵਧੀਆ ਸੀਮਨ ਲੱਗਿਆ ਵਾ। ਦੋ ਨਗ ਆਪਾਂ ਤੁਹਾਨੂੰ ਦਿਖਾਤੇ, ਪਿੰਡ ਕੋਟ ਦੋਨਾ, ਵਾਹਿਗੁਰੂਪੁਰਾ ਕੋਠੇ ਬਹਿ ਗਏ, ਜ਼ਿਲ੍ਹਾ ਬਰਨਾਲਾ। ਤੇ ਬਾਈ ਜੀ ਨੰਬਰ ਬੋਲ ਦਿਆ ਕਰੀ ਫੇਰ ਆਪਣਾ।
884772 ਬਾਈ 21393।
ਜੀ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।